ਹੈਲੋ ਫਰੈਂਡਸ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਮਸ਼ੀਨ ਦੇ ਵਰਕ ਨਾਲ ਤਿਆਰ ਕੀਤਾ ਹੋਇਆ ਸੂਟ। ਸੋ ਚਲੋ ਤੁਹਾਨੂੰ ਮੈਂ ਦਿਖਾਉਂਦੀ ਹਾਂ। ਆਹ ਦੇਖੋ, ਇਹ ਅਸੀਂ ਰਾਇਲ ਬਲੂ ਕਲਰ ਕਰੇਪ ਦਾ ਫੈਬਰਿਕ ਲਿਆ ਪਲੇਨ, ਉਸ ਦੇ ਉੱਪਰ ਅਸੀਂ ਇਸ ਤਰ੍ਹਾਂ ਡਿਜ਼ਾਈਨਿੰਗ ਕਰਵਾਈ ਹੈ। ਆ ਚੈੱਕ ਕਰੋ, ਇਸ ਉੱਪਰ ਅਸੀਂ ਗੋਲ ਗਲਾ ਬਣਾ ਕੇ ਉੱਪਰ ਸਿਲਵਰ ਦਾ ਕੰਮ ਕਰਵਾਇਆ ਹੋਇਆ। ਆ ਦੇਖੋ, ਬਾਜ਼ੂ ਦੇ ਉੱਪਰ ਵੀ ਅਸੀਂ ਇਸ ਤਰ੍ਹਾਂ ਫਲਾਵਰ ਬਣਾਏ ਆ। ਆ ਦੇਖੋ, ਜੋ ਬਹੁਤ ਹੀ ਵਧੀਆ ਲੁੱਕ ਦਿੰਦੇ ਆ। ਇਸ ਨਾਲ ਹੀ ਅਸੀਂ ਘੇਰੇ ਤੇ ਇਹ ਅਸੀਂ ਏ ਸ਼ੇਪ ਰੈਡੀ ਕੀਤਾ ਹੋਇਆ ਸੂਟ, ਚੈੱਕ ਕਰੋ। ਇਹ ਅਸੀਂ ਘੇਰੇ ਤੇ ਵੀ ਇਸੇ ਤਰ੍ਹਾਂ ਵੇਖੋ ਕੱਟ ਵਰਕ ਦਾ ਡਿਜ਼ਾਈਨ ਕਰਵਾਇਆ ਹੋਇਆ, ਜੋ ਬਹੁਤ ਵਧੀਆ ਲੁੱਕ ਦਿੰਦਾ। ਇਸ ਦੇ ਨਾਲ ਹੀ ਅਸੀਂ ਸਿੰਪਲ ਸਟ੍ਰੇਟ ਸਲਵਾਰ ਰੈਡੀ ਕੀਤੀ ਹੈ। ਉਸ ਦੇ ਪੌਂਚੇ ਉੱਪਰ ਵੀ ਅਸੀਂ ਇਸ ਤਰ੍ਹਾਂ ਵਰਕ ਕਰਵਾਇਆ। ਆ ਦੇਖੋ, ਇਸ ਨਾਲ ਹੀ ਅਸੀਂ ਦੁਪੱਟਾ ਵੀ ਸੇਮ ਰੈਡੀ ਕੀਤਾ ਹੈ। ਇਸ ਦੇ ਚਾਰੇ ਪਾਸੇ ਅਸੀਂ ਇਸ ਤਰ੍ਹਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ। ਉਸ ਦੇ ਵਿੱਚ ਵਿੱਚ ਅਸੀਂ ਗੋਟਾ ਪੱਟੀ ਦਾ ਕੰਮ ਕੀਤਾ ਹੋਇਆ, ਜੋ ਬਹੁਤ ਵਧੀਆ ਲੁੱਕ ਦਿੰਦਾ ਹੈ। ਸੋ ਫਰੈਂਡਸ, ਜੇਕਰ ਤੁਸੀਂ ਵੀ ਇਸ ਤਰ੍ਹਾਂ ਕੋਈ ਪਲੇਨ ਆਪਣਾ ਫੈਬਰਿਕ ਲੈ ਕੇ ਉਸ ਦੇ ਉੱਪਰ ਤੁਸੀਂ ਇਸ ਤਰ੍ਹਾਂ ਦਾ ਡਿਜ਼ਾਈਨ ਕਰਵਾ ਸਕਦੇ ਹੋ, ਕੋਈ ਵੀ ਆਪ ਖੁਦ ਹੀ ਤੁਸੀਂ ਇਸ ਤਰ੍ਹਾਂ ਦਾ ਸੂਟ ਰੈਡੀ ਕਰ ਸਕਦੇ ਹੋ। ਸੋ I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਫਰੈਂਡਸ, ਤੁਸੀਂ ਵੀਡੀਓ ਦੇਖ ਲੈਂਦੇ ਹੋ ਬਟ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਨਾ ਹੀ ਤੁਸੀਂ ਵੀਡੀਓ ਨੂੰ ਲਾਈਕ ਕਰਦੇ। ਸੋ ਪਲੀਜ਼ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। Thank you for this watching.